ਸੱਲ ਸੱਚੋ ਸਰਗਰ ਸਪੈਕਟਰ ਦਿਵਸੇ ਕੋ ਇਨਫੋਰਮੇਸ਼ਨ ਆਈ ਕਿ ਕਿ ਟ੍ਰੈਕ ਦਾ ਨੰਬਰ RJ09JD0744 ਇਹ ਲੋਡ ਕੋਲ ਬੰਦੂਸੀ ਜੀ ਨੂੰ ਕੋ ਮੈਂ ਕਿਹਾ ਉਹ ਟ੍ਰੱਕ ਉੱਪਰ ਤੇ ਕਿ ਖੰਨੇਵਾਲੋਂ ਆ ਰਿਹਾ ਜਦੋਂ ਉੱਤੇ ਨਾਕਾਬੰਦੀ ਕੀਤੀ ਤਾਂ ਇਸ ਗੱਡੀ ਵਿੱਚੋਂ ਲਵਦੀਪ ਸਿੰਘ ਉਰਫ ਜਿੰਮੀ ਤੇ ਸੁਰਿੰਦਰ ਕੁਮਾਰ ਉਰਫ ਕਾਲਾ ਇਹ ਗੱਡੀ 'ਚ ਬੈਠੇ ਸੀ ਜਿਸ ਨੂੰ ਲਵਦੀਪ ਸਿੰਘ ਚਲਾ ਰਿਹਾ ਸੀ ਜਦੋਂ ਜਦੋਂ ਰੋਕ ਕੇ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਉਸ ਵਿੱਚੋਂ 1.5 ਕੁਇੰਟਲ ਭੁੱਕੀ ਚੂਰਾ ਬੋਸਟ ਬਰਾਮਦ ਹੋਈ। ਉਸ ਤੋਂ ਬਾਅਦ ਮੁਕੱਦਮਾ ਨੰਬਰ 111 ਦਰਜ ਕੀਤਾ ਗਿਆ ਦਰਜ ਕਰਨ ਤੋਂ ਬਾਅਦ ਇਹਨਾਂ ਨੇ ਪੁੱਛ ਕਿ ਇੱਥੇ ਚ ਤਿੰਨ ਬੰਦੇ ਹੋਰ ਨਾਮਿਨੇਟ ਹੋਏ ਸੀ ਜਿਨ੍ਹਾਂ ਨੂੰ ਅੱਗੇ ਇਹਨਾਂ ਨੇ ਭੁੱਕੀ ਦੇਣੀ ਸੀ ਜਿਹਨੇ ਭਗਵਾਏ ਸੀ। ਉਹਦੇ ਚ ਲੱਕੀ ਪੁੱਤਰ ਰੂਪਕਰਨ, ਸੁਭਾਸ਼ ਕੁਮਾਰ, ਬੱਲੂ ਪੁੱਤਰ ਰਵੀ ਕੁਮਾਰ ਅਤੇ ਰਜਤ ਕੁਮਾਰ ਉਰਫ ਬੱਲੂ ਮੰਨਾ ਇਹ ਥੱਨੇ ਦਰਾਹ ਏਰੀਆ ਦੇ ਰਹਿਣ ਵਾਲੇ ਸੀਗੇ। ਇਹਨਾਂ ਨੂੰ ਇਹਨਾਂ ਨੇ ਭੁੱਕੀ ਦੇਣੀ ਸੀ ਅਕੇ ਇਹ ਆ ਬੰਦੇ ਵੀ ਅਸੀਂ ਅਰੈਸਟ ਕਰ ਲਏ ਜਿਨ੍ਹਾਂ ਨੇ ਮੰਗਵਾਈ ਸੀ ਤੇ ਇਹਦੇ ਜੋ ਕਰੀਬ 80000 ਦੀ ਡਰਗ ਮੰਨੀ ਹੈ ਉਹ ਵੀ ਰਿਕਵਰ ਕੀਤੀ ਇਹਨਾਂ ਤੋਂ ਸਿਰ ਸਾਰਿਆਂ ਦੀ ਕਿੰਨੀ ਉਮਰ ਹੈ ਇਹਨਾਂ ਦੀ ਇਹਨਾਂ ਦੀ ਉਮਰ ਕੋਈ 25 ਤੋਂ ਲੈ ਕੇ 35 ਸਾਲ ਤੱਕ ਹੈ ਸਾਰੇ ਪਹਿਲਾਂ ਵੀ ਕੋਈ ਪਰਚਾ ਦਰਜ ਪਹਿਲਾਂ ਹਾਂ ਇਹਨਾਂ ਤੇ ਇੱਕ ਪਰਚੇ ਦਰਜ ਨੇ ਪਹਿਲਾਂ ਵੀ ਦੋ ਦੋ ਤਿੰਨ ਤਿੰਨ ਪਰਚੇ ਦਰਜ ਹੋਏਗੇ ਨੇ ਜਿਸ ਵੇਲੇ ਪਹਿਲੀ ਵਾਰੀ ਹੋਇਆ ਵੀ ਜਿਹੜੇ ਬੰਦੇ ਨੂੰ ਅੱਗੇ ਭੁੱਕੀ ਦੇਣੀ ਸੀ ਉਹਨੂੰ ਅਰੈਸਟ ਕੀਤਾ ਗਿਆ ਹਾਂ ਇਹ ਅਸੀਂ ਇਹਨੂੰ ਵੀ ਜਦੋਂ ਪੁੱਛ ਕੇ ਇੱਥੇ ਪੁੱਛਿਆ ਵੀ ਤੁਸੀਂ ਕਿਹਨੂੰ ਭੁੱਕੀ ਦੇਣੀ ਸੀਗੀ ਤਾਂ ਇਹਨਾਂ ਨੇ ਸਾਨੂੰ ਤਿੰਨ ਬੰਦੇ ਅੱਗੇ ਦੱਸੇ ਸੀ ਤਿੰਨੇ ਬੰਦੇ ਵੀ ਅਸੀਂ ਅਰੈਸਟ ਕਰ ਲਏ ਸਮੇਤ ਉਹਨਾਂ ਦੀਆਂ ਕਾਰਾਂ ਸੀਗੀਆਂ ਉਹ ਕਾਰਾਂ ਚਾਹ ਰਹੇ ਸੀਗੇ ਇੱਕ ਸਵਿਫਟ ਕਾਰ ਹੈ ਤੇ ਇੱਕ ਹੋਰ ਸਲਵਟਨ ਵਾਲਾ ਨਿਕਾਰ ਉਹ ਵੀ ਅਸੀਂ ਪ੍ਰਾਪਤ ਕੀਤੀ ਹੈ ਤੇ ਇੱਕ ਟਰੱਕ ਹੈ ਉਹ ਵੀ ਫੜਿਆ